ਪੰਜਾਬ ਦੇ ਵਿੱਚ ਜਿਹੜੀ ਪੰਚਾਂ ਸਰਪੰਚਾਂ ਦੀ ਜਿਮਣੀ ਚੋਣ ਹੋ ਰਹੀ ਹੈ ਕਈ ਥਾਵਾਂ ਤੇ, ਉਸ ਦੇ ਵਿੱਚ ਸਮਾਣਾ ਦੇ ਪੰਚਾਇਤ ਵਿਭਾਗ ਦੇ ਜਿਹੜੇ ਪਿੰਡੇ ਲੱਗਦੇ ਏਰੀਆ ਦੇ ਵੀ ਵੀਡੀਓ ਦੇ ਅਧੀਨ ਆਉਂਦੇ ਹਨ, ਉਹਨਾਂ ਪਿੰਡਾਂ ਦੇ ਵਿੱਚ ਅੱਜ ਨਾਮਜ਼ਦਗੀ ਫਾਰਮ ਭਰਨ ਦਾ ਦਿਨ ਹੈ ਔਰ ਕੁਝ ਕਿੰਨੇ ਕੁ ਉਮੀਦਵਾਰ ਆਏ ਹੈ, ਗੱਲਬਾਤ ਕਰਦੇ ਹਾਂ ਚੋਣ ਅਧਿਕਾਰੀ ਨਾਲ। ਇੱਧਰ ਦੇਖੋ, ਇੱਧਰ ਹੋ ਰਹੀ ਹੈ।
ਹਾਂਜੀ, ਮੇਰਾ ਨਾਮ ਕੁਮਾਰ ਧਵਨ। ਇਹਦੇ ਵਿੱਚ 12 ਪਿੰਡਾਂ ਦੇ ਵਿੱਚ ਹੋਣੀ ਹੈ ਜੀ ਇਹ ਚੋਣਾਂ ਅਤੇ ਉਹਦੇ ਵਿੱਚ ਕੁੱਲ 16 ਜਗ੍ਹਾ 'ਤੇ ਹੋਣੀਆਂ ਅਤੇ 16 ਸੀਟਾਂ ਨੇ, ਇਹ ਪੰਚਾਂ ਦੀਆਂ ਸੀਟਾਂ ਨੇ ਜੀ ਸਾਰੀਆਂ।
ਅੱਛਾ, ਪੰਚ ਦੀ ਚੋਣ ਹੈ ਸਿਰਫ, ਤੇ ਇਹ ਸੀਟਾਂ ਕਿਸ ਤਰ੍ਹਾਂ ਖਾਲੀਆਂ ਹੋਈਆਂ ਸੀ?
ਹਾਂਜੀ। ਸੀਟਾਂ ਵਿੱਚ ਕੁਛ ਕੇਸ ਡੈਥ ਕੇਸ ਨੇ ਜੀ, ਇੱਕ ਕੇਸ ਵਿੱਚ ਰਿਜ਼ਾਇਨ ਦਾ ਕੇਸ ਹੈ ਅਤੇ ਬਾਕੀ ਕੇਸ ਹੈ ਜੀ ਪਿਛਲੀ ਵਾਰ ਜਿਨ੍ਹਾਂ ਦੀ ਕੋਈ ਨੋਮੀਨੇਸ਼ਨ ਨਹੀਂ ਆਈ ਜਾਂ ਕੋਈ ਫਾਈਲ ਨਹੀਂ ਸਹੀ ਸੀਗੀ, ਉਹ ਕੈਂਸਲ ਹੋ ਗਈ, ਇਸ ਕਰਕੇ ਉਹ ਸੀਟਾਂ ਖਾਲੀ ਰਹਿ ਗਈਆਂ। ਇਹ ਲਾਸਟ ਡੇਟ ਅੱਜ ਹੈ ਜੀ, ਲਾਸਟ 17 ਤਰੀਕ ਅੱਜ ਲਾਸਟ ਡੇਟ ਹੈ ਜੀ।
ਨਾਮ ਜੀ ਅੱਜ ਲਾਸਟ। ਹੁਣ ਤੱਕ ਕਿੰਨੇ ਉਮੀਦਵਾਰ ਆ ਗਏ ਤੁਹਾਡੇ ਕੋਲ?
ਹੁਣ ਤੱਕ ਜੀ 11 ਉਮੀਦਵਾਰਾਂ ਦੀਆਂ ਫਾਈਲਾਂ ਆ ਚੁੱਕੀਆਂ ਨੇ ਜੀ ਅੱਜ। ਹਾਂਜੀ ਹਾਂ, ਇਹਦੇ ਵਿੱਚ ਕੁਝ ਸੀਟਾਂ ਜੀ ਜਨਰਲ ਨੇ, ਕੁਝ SC ਨੇ, ਕੁਝ SC women ਵਾਸਤੇ ਰਿਜ਼ਰਵ।
12 ਪਿੰਡਾਂ ਦੇ ਵਿੱਚ ਇਹ ਤੁਹਾਡਾ?
ਪੱਪੂ ਸਿੰਘ ਸਰ।
ਹਾਂ, ਜਿਹੜੇ ਪੰਚੀ ਕੀ ਜਿਮਣੀ ਚੋਣ ਹੋ ਰਹੀ ਹੈ, ਕਿਹੜੇ ਪਿੰਡ ਤੋਂ ਲੜ ਰਹੇ ਹੋ ਤੁਸੀਂ?
ਪਿੰਡ ਬੂਟਾ ਸਿੰਘ ਵਾਲਾ ਜੀ, ਬਲਾਕ ਸਮਾਣਾ, ਵਾਰਡ ਨੰਬਰ 5 sir.
ਵਾਰਡ ਅੱਛਾ, ਇਹ ਸੀਟ ਪਹਿਲਾਂ ਕੈਂਸਲ ਸੀ, ਕਿਸ ਤਰ੍ਹਾਂ ਸੀ?
ਹਾਂਜੀ, ਇਹ ਡੈਥ ਕੇਸ ਆ ਸਰ, ਡੈਥ ਹੋ ਗਈ ਸੀ ਮੁੰਡੇ ਦੀ।
ਅੱਛਾ, ਪਹਿਲੇ ਮੈਂਬਰ ਚੁਣਿਆ ਗਿਆ ਸੀ?
ਹਾਂਜੀ, ਚੁਣਿਆ ਗਿਆ ਸੀ।
ਅੱਛਾ, ਤੇ ਉਹਦੇ ਬਾਅਦ ਤੁਸੀਂ ਭਰ ਰਹੇ ਹੋ?
ਹਾਂਜੀ ਹਾਂ ਸਰ।
ਮੁਕਾਬਲੇ 'ਚ ਕੌਣ ਹੈ? ਆਇਆ ਕੋਈ?
ਹੈਗਾ ਇੱਕ।
ਕਿੰਨੇ ਬੰਦੇ ਮੈਂਬਰੀ ਵਾਸਤੇ?
ਟੋਟਲ 2 ਆ ਜੀ, ਇੱਕ ਸੀਟ ਆ।
ਟੋਟਲ ਦੋ ਹੈ।
ਹਾਂਜੀ,
ਠੀਕ। ਓਪਨ ਹੀ ਹੁੰਦਾ ਕਿ ਪਾਰਟੀ ਵੱਲੋਂ ਹੀ ਹੁੰਦਾ ਕੋਈ?
Open sir.
ਕਿਵੇਂ ਕੀ ਤਿਆਰੀ ਹੈ ਵਾਰਡ 'ਚ, ਕੀ ਕੰਮ ਤੇਰੇ ਹੋਣ ਵਾਲੇ?
ਕੰਮ ਸਾਰੇ ਹੋਣ ਵਾਲੇ ਆ ਜੀ, ਜਿਹੜੇ ਰਹਿ ਗਏ ਮਾੜੇ ਮੋਟੇ, ਬਸ ਨਾਰਮਲੀ ਸਾਫ ਸਫਾਈ ਵਾਲੇ।
ਕਿਹੜੇ ਕਿਹੜੇ ਦੱਸੋ?
ਹਾਂਜੀ ਹਾਂ।
ਕਰਾਓਗੇ ਜਿੱਤ ਗਏ ਤਾਂ?
ਹਾਂਜੀ ਹਾਂ, ਜ਼ਰੂਰ।
ਕਿੰਨੀ ਵੋਟ ਨੇ ਤੁਹਾਡੇ ਵਾਰਡ 'ਚ?
264 ਸਰ।
ਪੰਚ ਜਿਹੜਾ ਹੁੰਦਾ ਪੰਚਾਇਤ ਦੇ ਵਿੱਚ, ਉਹਨਾਂ ਦੀ ਚੋਣ ਹੋ ਜਾ ਰਹੀ ਹੈ, ਜਿਸ ਦੇ ਵਿੱਚ 11 ਵਿਅਕਤੀਆਂ ਦੇ ਮਤਲਬ ਫਾਰਮ ਇੱਥੇ ਜਮ੍ਹਾਂ ਹੋ ਚੁੱਕੇ ਹੈ ਔਰ ਅੱਜ ਨਾਮਜ਼ਦਗੀ ਭਰਨ ਦਾ ਆਖਰੀ ਦਿਨ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.